ਤੰਦਰ ਦੇ ਜਿੰਮੀ ਚੌਨ ਜਿਹੜੀ ਆਪਾਂ ਜਾ ਰਹੀ ਹੈ ਔਰ ਇਹ ਜਿੰਮੀ ਚੌਨ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਔਰ ਕੀ ਆਪਣੀ ਮਾਟੀ ਨਾਲ ਤੁਸੀਂ ਇਹ ਕਰਨਾ ਚਾਹਦੇ ਹੋ ਕਿ ਤੁਸੀਂ ਆਪਾਂ ਪਾਰਟੀ ਵਿੱਚ ਆਓ ਕਿ ਜਿੰਮੀ ਚੌਨ ਲੜੋਗੇ ਦਾਵੇਦਾਰੀ ਵੇਚ ਕਰੋਗੇ ਜਾਂ ਸਹਿਯੋਗ ਕਰੋ ਵੇਖੋ ਜੀ ਮੈਂ ਅਵਤਾਰ ਸਿੰਘ ਤਨੇਜਾ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤਰਨਤਾਰਨ ਤੇ ਵਾਈਸ ਚੇਅਰਮੈਨ ਐਕਸ ਮਾਰਕੀਟ ਕਮੇਟੀ ਤਰਨਤਾਰਨ ਜਿਹੜਾ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ 1992 ਤੋਂ ਮੈਂ ਇਸ ਪਾਰਟੀ ਦੇ ਵਿੱਚ ਅਜੇ ਯੂਥ ਵਰਕਰ ਐਂਟਰੀ ਕੀਤੀ ਸੀ ਉਤੋਂ ਬਾਅਦ ਮੈਂ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਅਜੇ ਕੌਂਸਲਰ ਤੇ ਫਿਰ ਮੈਂ ਸੀਨੀਅਰ ਅਸਿਸਟੈਂਟ 5 ਸਾਲ 1998 ਤੋਂ 2003 ਤੱਕ ਰਿਹਾ ਤੇ ਉਸ ਤੋਂ ਬਾਅਦ ਡਾਕਟਰ ਧਗਨੀ ਧਰਮੀ ਰਗਣੀ ਉਤਰੀ ਸਾਹਿਬ ਜੋ ਸਾਡੇ ਐਮਐਲਏ ਸੀਗੇ ਉਹਨਾਂ ਦੀ ਡੈਥ ਤੋਂ ਬਾਅਦ ਵੀ ਜਿਹੜਾ ਇਹ ਜਗ੍ਹਾ ਖਾਲੀ ਹੋਈ ਹੈ ਮੈਂ ਪਾ ਆਪਣੀ ਪਾਰਟੀ ਵੱਲੋਂ ਆਪਣੀਆਂ ਸਾਰੀਆਂ ਸਵਾਬਾਂ ਨੂੰ ਮੁੱਖ ਰੱਖਦੇ ਆਂ ਪਾਰਟੀ ਤੋਂ ਮੰਗ ਕਰਦਾ ਕਿ ਜੇ ਮੈਨੂੰ ਤੁਸੀਂ ਇਹ ਟਿਕਟ ਦਿਓ ਤੇ ਮੈਂ ਇਹ ਜਿੱਤ ਕੇ ਇਹ ਸੀਟ ਕਾਂਗਰਸ ਦੀ ਛੋੜੀ ਚ ਪਾਉਂਗਾ ਇਹ ਮੈਂ ਪਾਰਟੀ ਨੂੰ ਪੂਰਨ ਵਿਸ਼ਵਾਸ ਦਿਵਾ ਸਕਦਾ ਹਾਂ ਸਰ ਵੇਖ ਨੂੰ ਮਿਲਦਾ ਕਿ ਲੋਕ ਪੱਪਾ ਭਾਰ ਹੋਏ ਪਏ ਨੇ ਹਰ ਕੋਈ ਕਹਿੰਦਾ ਕਿ ਮੈਨੂੰ ਟਿਕਟ ਮਿਲੇ ਮੈਨੂੰ ਟਿਕਟ ਮਿਲੇ ਤੁਹਾਡਾ ਕੀ ਮੰਨਣ ਦੀ 50 ਹਜ਼ਾਰ ਤੋਂ ਪਾਰਟੀ ਵਿੱਚ ਕਰ ਰਹੇ ਹੋ ਕਿਸ ਤਰ੍ਹਾਂ ਦੀ ਡਿਗਰੀ ਜਨ ਮਿਲਦੀ ਹੈ ਵੇਖੋ ਜਦੋਂ ਟਿਕਟ ਲੈਣੀ ਹੁੰਦੀ ਹੈ ਬਹੁਤ ਲੋਕੀਂ ਵਿੱਚ ਆਗੇ ਵੜਦੇ ਆ ਵਿਚਰਦੇ ਆ ਜਾਂ ਕਰਦੇ ਆ ਔਰ ਮੈਂ ਪਾਰਟੀ ਕੋ ਮੰਗ ਕਰੂੰਗਾ ਕਿ ਉਹ ਹਰ ਬੰਦੇ ਦਾ ਜਿਵੇਂ ਅਕਸ ਵੇਖ ਕੇ ਉਹਦੀ ਪੋਲੀਟੀਕਲ ਪੋਜੀਸ਼ਨ ਵੇਖ ਕੇ ਲੋਕਾਂ ਦੇ ਵਿੱਚ ਉਹਦਾ ਪਿਆਰ ਵੇਖ ਕੇ ਫਿਰ ਟਿਕਟ ਦੇਣੀ ਚਾਹੀਦੀ ਆ ਤਾਂ ਹੀ ਜਿਹੜੀ ਪਾਰਟੀ ਉਹ ਸੀਟ ਜਿੱਤ ਸਕਦੀ ਸਰ ਮਿੱਤਰ ਮੈਂ ਗਾਜਾ ਦਕਸ਼ਮੀ ਕਸ਼ਮੀਰ ਜੀ ਦਿਹਾਂਤ ਹੋਇਆ ਹੀ ਆ ਦਿਹਾਂਤ ਤੋਂ ਬਾਅਦ ਤੁਰੰਤ ਹੀ ਪਾਸਪੋਰਟ ਲਾਗੇ ਕਿ ਮੈਨੂੰ ਟਿਕਟ ਦੇ ਦੋ ਬਿਨਾਂ ਦੇਖੋ ਇੱਕ ਮਨਭਾਗੀ ਘਟਨਾ ਸੀ ਜਿਹੜੇ ਉਹਨਾਂ ਦਾ ਦਿਹਾਂਤ ਹੋ ਗਿਆ ਤੇ ਇਹ ਸੀਟ ਖਾਲੀ ਹੋਈ ਆ ਔਰ ਇਹ ਸਭ ਤੋਂ ਪਹਿਲੋਂ ਆਮ ਆਦੀ ਪਾਰਟੀ ਦੇ ਹੀ ਲੀਡਰਾਂ ਨੇ ਵਰਕਰਾਂ ਨੂੰ ਟਿਕਟਾਂ ਦੇ ਜਿਹੜੀ ਮੰਗਣੀ ਚਾਲੂ ਕਰ ਦਿੱਤੀ ਤੇ ਹੋੜੀਆਂ ਲਾਤੀਆਂ ਸਭ ਕੁਝ ਲਾਤਾ ਇਹ ਇੱਕ ਜਹੀ ਘਟਨਾ ਸਮਾਜਿਕ ਤੌਰ ਤੇ ਨਹੀਂ ਚਾਹੀਦੀ ਕਿਉਂਕਿ ਇਸ ਸਮੇਂ ਦੇ ਨਾਲ ਹਰ ਚੀਜ਼ ਹੋਣੀ ਹੁੰਦੀ ਹੈ ਜਦੋਂ ਇਲੈਕਸ਼ਨ ਹੋਣੀ ਹੈ ਉਦੋਂ ਹਰ ਬੰਦੇ ਦਾ ਹੱਕ ਹੈ ਉਹ ਟਿਕਟ ਮੰਗ ਸਕਦਾ ਸਰ ਕਰਨਤੰਨ ਦੇ ਵਿੱਚ ਸਾਢੇ 3 ਸਾਲ ਚ ਕੀ ਕੀ ਹੋਇਆ ਸਰ ਲੱਗਦਾ ਕੁਝ ਹੋਇਆ ਵੇਖੋ ਆਰਥਿਕ ਜਿਹੜਾ ਵਿਕਾਸ ਕੋਕੋਂ ਜਾਂ ਜਿਹੜੇ ਵਿਕਾਸ ਕੋਈ ਕੁਝ ਵੀ ਆ ਜਿਹੜੀ ਆਮ ਆਦੀ ਪਾਰਟੀ ਨਹੀਂ ਕਰ ਸਕੀ ਉਹਦੇ ਲਈ ਜਿਹੜਾ ਸਾਡਾ ਇਲਾਕਾ ਬਾਰਡਰ ਦਾ ਜ਼ਿਲ੍ਹਾ ਸੀ ਬਹੁਤ ਪਛੜ ਗਿਆ ਵਾ ਪਿੰਡਾਂ 'ਚ ਜਿਹੜਾ ਕੋਈ ਵਿਕਾਸ ਨਹੀਂ ਹੋਇਆ ਜੋ ਵੀ ਪੈਸੇ ਜੇ ਆਉਂਦੇ ਆ ਤੇ ਉਹ ਸੈਂਟਰ ਗਵਰਨਮੈਂਟ ਤੋਂ ਵਿੱਤ ਕਮਿਸ਼ਨ ਦੇ ਆ ਜਾਂ ਮੰਤਰੀ ਗਾਦੇ ਆ ਪੰਜਾਬ ਸਰਕਾਰ ਨੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਯੋਗਦਾਨ 'ਚ ਕੋਈ ਹਿੱਸਾ ਨਹੀਂ ਪਾਇਆ ਸਰ ਸਿਆਸੀ ਸਮੱਸਿਆਵਾਂ ਬਿਕਲ ਨਹੀਂ ਆ ਫਾਟਕ ਬਹੁਤ ਬੁਰੀ ਲੱਗਦੇ ਪਾਰਕਿੰਗ ਦਾ ਬਹੁਤ ਬੁਰਾ ਲੱਗਦਾ ਹੈ ਔਰ ਕੋਈ ਸੁੰਦਰਤਾ ਨਹੀਂ ਹੈਗੀ ਕੋਈ ਤਰਨ ਤਰ ਲੋਕਲ ਦੀਆਂ ਜਿਹੜੀਆਂ ਆਪਣੀਆਂ ਸ਼ਹਿਰ ਦੀਆਂ ਬਹੁਤ ਸਮੱਸਿਆਵਾਂ ਜਿਵੇਂ ਜੰਗਾਲ ਰੋਡ ਦਾ ਫਾਟਕਾ ਉਹ ਦਿਨ ਦੇ ਵਿੱਚ 8-10 ਵਾਰ ਬੰਦ ਹੁੰਦਾ ਤੇ ਸਾਰੀ ਦਿਹਾੜੀ ਜਿਹੜਾ ਉਹ ਬੰਦ ਰਿੰਦਾ ਜਦੋਂ ਵੀ ਤੁਸੀਂ ਆਓਗੇ ਅੱਦਾ ਪੌਣਾ ਕੰਡਾ ਤੁਹਾਨੂੰ ਉੱਥੇ ਲੰਮੀ ਲੰਮੀ ਤਟਾਰਾਂ ਵੇਖਣ ਨੂੰ ਮਿਲਦੀਆਂ ਇੱਧਰ ਉੱਤੋਂ ਸ਼ਹਿਰ ਵਾਲੇ ਬੰਨੇ ਇੱਧਰ ਮੰਡੀ ਵੀ ਆ ਬੈਂਕਾਂ ਵੀ ਆ ਸਕੂਲ ਵੀ ਆ ਉਹਦੇ ਕਰਕੇ ਇਹ ਪੋਲ ਬਣਾ ਜਿਹੜਾ ਵਾ ਬ੍ਰਿਜ ਬਹੁਤ ਜ਼ਰੂਰੀ ਆ ਤਰਨਤਾਰਨ ਵਾਸਤੇ ਅਸੀਂ ਚਾਹਾਂਗੇ ਵੀ ਇਹ ਸਰਕਾਰ ਸਾਡੀ ਕਾਂਗਰਸ ਦੀ ਜਦੋਂ ਆਊਗੀ ਤਰਨਤਿੱਤੇ ਆਪਾਂ ਐਕਸ਼ਨ ਲਵਾਂਗੇ ਇੱਕ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਤਰਨਤਾਰਨ ਤੇ ਆ ਜਿਹੜੀ ਕਿ ਕੋਈ ਵੀ ਕਾਰ ਜਾਂ ਸਕੂਟਰ ਮੇਨ ਰੋਡ ਤੇ ਖਲਾਰਦਾ 2 ਮਿੰਟ ਵੀ ਤੇ ਉਹਦਾ ਚਲਾਨ ਕਰਕੇ ਉਹਦੇ ਹੱਥ ਫੜਾ ਦਿੱਤਾ ਜਾਂਦਾ ਇਹ ਇੱਕ ਕਿਉਂਕਿ ਇੱਥੇ ਪਾਰਕਿੰਗ ਦੀ ਜਗ੍ਹਾ ਜਿਹੜਾ ਬਾਹਰੋਂ ਆ ਰਿਹਾ ਸ਼ਹਿਰ ਤੋਂ ਬਾਹਰ ਆਉਂਦਾ ਉਹ ਕੀ ਕਰੇਗਾ ਕਿੱਥੇ ਗੱਡੀ ਲਾਏਗਾ ਤੇ ਉਹਦੇ ਲਈ ਪ੍ਰਸ਼ਾਸਨ ਸਾਡਾ ਕੀ ਸਮਾਧਾਨ ਦਿੰਦਾ ਜੇ ਕੀ ਹੱਲ ਕਰਕੇ ਦਿੰਦਾ ਵੀ ਤੁਸੀਂ ਇੱਥੇ ਗੱਡੀ ਲਾ ਸਕਦੇ ਜੇ ਇਸ ਕਰਕੇ ਚਲਾਨ ਕੱਟਣੇ ਜਿਹੜੇ ਆ ਇਹ ਗਲਤ ਆ ਸਰ ਕੀ ਵੇਖਦੇ ਤੁਸੀਂ ਫਰੋਟੀਆਂ ਦੇ ਬਹੁਤ ਤੋਂ ਡਿਮਾਂਡ ਨਹੀਂ ਪੂਰੀ ਪਈ ਆ ਪੰਜਾਬ ਦੇ ਵਿੱਚ ਕੋਈ ਵੀ ਵਪਾਰੀ ਕੋਈ ਅਤਰਾਂ ਦਾ ਜਿਹੜੇ ਕੱਪੜੇ ਜ਼ਾਰਦਾਨ ਕੋਈ ਹੋਵੇ ਉਹਨਾਂ ਨੂੰ ਇਹ ਨਹੀਂ ਮੁਸ਼ਕਲਾ ਆ ਵੇਖੋ ਇਸੇ ਪੰਜਾਬ ਦੇ ਵਿੱਚ ਜਿਹੜੀ ਲਾਰਡ ਆਰਡਰ ਦੀ ਪੋਜੀਸ਼ਨ ਬਹੁਤ ਮਾੜੀ ਆ ਪਿਛਲੇ ਸਮੇਂ ਚ ਜਿਹੜਾ ਵਪਾਰੀਆਂ ਨੇ ਜਾਇ ਇਸ ਵੇ ਵੀ ਜਿਹੜਾ ਸਿਰ ਕੱਢ ਪਾਰੀ ਉਹਨੂੰ ਜਿਹੜੀਆਂ ਉਹ ਖੋਤੀ ਦੀਆਂ ਕਲਾਂ ਆ ਜਾਂਦੀਆਂ ਉਹਦੇ ਕਰਕੇ ਉਹ ਇਹ ਜਿਹੜਾ ਪੰਜਾਬ ਬਹੁਤ ਪਿੱਛੇ ਜਾ ਰਿਹਾ 1 ਨੰਬਰ ਪੰਜਾਬ ਦੀ ਸਥਿਤੀ ਕਹੇ ਵਾਲੀ ਆਰਥਿਕ ਸਥਿਤੀ ਦੀ ਜਿਹੜੀ ਇਸ ਵੇ 18ਵੇਂ ਨੰਬਰ ਤੇ ਆ ਕੋਈ ਨਵਾਂ ਨਿਯੋਗ ਇੱਥੇ ਨਹੀਂ ਲੱਗਦਾ ਕੋਈ ਨਵਾਂ ਪਾਰ ਨਹੀਂ ਆ ਰਿਹਾ ਸਗੋਂ ਪੰਜਾਬ ਦੇ ਜਿਹੜੇ ਇੰਡਸਟਰੀਲਿਸਟ ਆ ਬਾਹਰ ਜਾ ਕੇ ਜਿਹੜਾ ਇੰਡਸਟਰੀ ਲਗਾ ਰਿਹਾ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਨੂੰਨ ਲਾਰਡ ਦੀ ਪੋਜੀਸ਼ਨ 'ਚ ਬਹੁਤ ਤਰਾ ਫੇਲੋਈ ਸਲਾਸਤ ਤੁਹਾਡੇ ਨੂੰ ਹੁੰਦੇ ਜਾਂ ਤੁਹਾਨੂੰ ਟਿਕਟ ਮਿਲਦੀ ਆ ਕੀ ਕੀ ਕੰਮ ਪੈ ਲੋਗੇ ਤੇ ਜਾਂ ਵੇਖੋ ਸਭ ਤੋਂ ਪਹਿਲਾਂ ਮੈਂ ਇਹ ਕਹੂੰਗਾ ਜਿੱਥੋਂ ਇਥੋਂ ਨਸ਼ਿਆਂ ਨੂੰ ਖਤਮ ਕੀਤਾ ਜਾਵੇ ਇੱਥੇ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ ਬਾਰਡਰ ਦਾ ਜਿਲ੍ਹਾ ਇੱਥੇ ਹੰਦਸੀ ਲਿਆਂਦੀ ਜਾਵੇ ਮਾਹੌਲ ਜਿਹੜਾ ਸ਼ਾਂਤ ਹੋਵੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਲੋਕਾਂ ਦੇ ਮਨ 'ਚ دہشت ਨਾ ਹੋਵੇ ਪੈਹੀਂ ਘਰੋਂ ਬਾਹਰ ਚੱਲੇ ਆ ਵੀ ਘਰ ਵਾਪਸ ਹੋਣਾ ਤੇ ਨਹੀਂ ਆਉਣਾ ਇਹਨਾਂ ਚੀਜ਼ਾਂ ਤੇ ਆਪਾਂ ਜ਼ਰੂਰ ਵਰਕਰਾਂਗੇ ਤਾਂ ਕਿ ਜਿਹੜੀ ਆ ਉਹ ਲੋਕਾਂ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣੇ ਸਰ ਟਿਕਟ ਹੁੰਦੀ ਹੈ ਤੁਹਾਨੂੰ ਐ ਮਿਲਦੀ ਹੈ ਜਾਂ ਦੂਸਰੇ ਨੂੰ ਕਿ ਪੋਰਨ ਸਯੋਗ ਕਾਂਗਰਸ ਨੂੰ ਦਿੱਤਾ ਜਾਂ ਕੋਈ ਤਿੰਨ ਜਾਂ ਜ਼ਿਆਦਾ ਪੁਰਾਣੀ ਵਰਤ ਬਿਲਕੁਲ ਜੀ ਮੈਂ ਇਹ ਸਾਡੀ ਸਾਰੀ ਆਪਸ ਵਿੱਚ ਗੱਲ ਵੀ ਹੋਈ ਆ ਕਿ ਕਿਸੇ ਨੂੰ ਵੀ ਜਿਹੜੀ ਪਾਰਟੀ ਟਿਕਟ ਦਿੰਦੀ ਆ ਮੈਨੂੰ ਦਿੰਦੀ ਜਾਂ ਬਾਕੀ ਕਿਸੇ ਵੀ ਹੋਰ ਲੀਡਰ ਨੂੰ ਵਰਕਰ ਨੂੰ ਦਿੰਦੀ ਆ ਅਸੀਂ ਸਾਰੇ ਰਲ ਕੇ ਕਾਂਗਰਸ ਪਾਰਟੀ ਵਾਸਤੇ ਉਸ ਸੀਟ ਨੂੰ ਜਿੱਤ ਕੇ ਨਹੀਂ ਛੋੜੀ